ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਗੱਬਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ ਤੇ ਤਿੰਨ ਤਾਜ਼ੀਆਂ ਸੂਈਆਂ ਨੇ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਵੀਰੇ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਰਾਜਦੀਪ ਸਿੰਘ ਹੈ, ਪਿੰਡ ਭਦੌੜਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤਹਿਸੀਲ ਬਾਈ? ਓਕੇ, ਮੋਬਾਈਲ ਨੰਬਰ ਜੀ?
ਪਚਾਨਵੇਂ ਨੌ ਸੌ ਬਾਈ ਛਿਹੱਤਰ ਪੰਜ ਇਕਹੱਤਰ ਜੀ।
ਹੂੰ ਠੀਕ ਆ ਬਾਈ।
ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂ ਰਹੀ ਹੈ।
ਕਿੰਨੇ ਕੁ ਦਿਨ ਲਊ?
ਇਹ ਚਾਰ ਤੋਂ ਪੰਜ ਦਿਨ ਲਊਗੀ।
ਓਕੇ, ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ?
ਹਾਂਜੀ। ਇਹਨੇ ਅਠਾਰਾਂ ਕਿਲੋ ਦੁੱਧ ਦਿੱਤਾ ਪਿਛਲੀ ਵਾਰ ਦਾ, ਇਸ ਵਾਰ ਵੀਹ ਤੋਂ ਪਲੱਸ ਦੀ ਉਮੀਦ ਆ।
ਓਕੇ, ਫੇਸ ਬੜਾ ਚੰਗਾ, ਜਰਸੀ ਆ ਨਾ?
ਤੇ ਥਣਾ ਥੁਣਾ ਦੀਆਂ ਪਿਓਰ ਜਰਸੀ, ਪੰਜਾਬ ਦੀ ਵੱਡੀ ਕੱਦ ਵਾਲੀ ਬਾਈ, ਛੋਟੀ ਨਹੀਂ ਕੋਈ।
ਪਿਓਰ ਜਰਸੀ, ਸਹੀ ਗੱਲ ਆ ਬਾਈ। ਹੂੰ, ਪੰਜਾਬ ਵਾਲੀ ਜਰਸੀ, ਵੱਡੇ ਕੱਦ ਚ, ਤੋਰਾ ਇੱਕ ਨੰਬਰ, ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਚਾਰ ਤੋਂ ਪੰਜ ਦਿਨਾਂ ਦੀ। ਤੇ ਚਾਰ ਤੋਂ ਪੰਜਾਂ ਦਿਨਾਂ ਨੂੰ ਜਿਹੜਾ ਇਹਨੇ ਲੇਵਾ ਨਾ ਕਮਾਲ ਦਾ ਤਿਆਰ ਕਰਨਾ, ਪੂਰਾ ਪੰਡ ਵਾਲਾ ਲੇਵਾ ਤਿਆਰ ਕਰਨਾ, ਲੈ ਕੇ ਕਰਮ ਵਾਲੀ ਤੋਂ ਤੁਰਿਆ ਨਹੀਂ ਜਾਣਾ। ਥਣ ਬੜਾ ਕਮਾਲ ਦਾ ਹਨਾ ਬਾਈ।
ਬਹੁਤ ਸੋਹਣਾ ਬਾਈ ਮੁੱਠੀ ਵਾਲਾ ਥਣ ਲੱਗਿਆ ਹੈਗਾ।
ਹੂੰ, ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਢੁੱਲ ਢੁੱਲ ਬਾਹਲੀ ਪਈ ਆ, ਹਲੇ ਕੱਚੀ ਕੱਚੀ ਆ।
ਤੇ ਹਜੇ ਬਾਨਾ ਬਹੁਤ ਜ਼ਿਆਦੇ, ਹਾਂ ਹਜੇ ਤਾਂ ਭਰਨਾ ਗਾ ਲੇਵਾ, ਸਾਰਾ ਭਰ ਜਾਣਾ ਪਿੱਛੇ ਤੱਕ ਇਹਨੇ।
ਹੂੰ, ਸਹੀ ਗੱਲ ਆ ਬਾਈ। ਕੀ ਮੁੱਲ ਆ ਫਿਰ ਕੱਚੀ ਕੱਚੀ ਦਾ? ਜਾਇਜ਼।
ਮੁੱਲ ਬਸ ਬਾਈ ਪਝੱਤਰ ਹਜ਼ਾਰ ਰੇਟ ਆ, ਬਹੱਤਰ ਹਜ਼ਾਰ ਦੀ ਆਪਾਂ ਦੇ ਦੇਣੀ ਆ।
ਓਕੇ ਬਾਈ, ਜਮਾ ਜਾਇਜ਼ ਮੁੱਲ ਆ।
ਹਾਂ, ਇੰਟਰਸਟਡ ਵੀਰ ਫੋਨ ਕਰਿਓ।
ਮੁੱਲ ਕਰਾਉਣਾ ਪਝੱਤਰ ਕਰਾ ਲਓ, ਬਹੱਤਰ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਬਸ ਜੈਸ ਨੋ ਵਾਲਾ ਕੰਮ ਹੀ ਆ, ਇਹਦੇ ਚ ਛੋੜ ਹੀ ਹੋਊਗੀ।
ਹਾਂ, ਜਮਾ ਜਾਇਜ਼ ਮੁੱਲ ਆ, ਵੈੜ ਵੀ ਚੰਗੀ ਆ ਯਾਰ।
ਬਹੁਤ ਇੰਨੇ ਰੁਪਈਆਂ ਚ ਬਾਈ ਆਪ ਨੂੰ ਵੀ ਵਾਜਬ ਕਮਾਈ ਆ, ਹੁਣ ਕੰਪੀਟੀਸ਼ਨ ਦਾ ਜ਼ਮਾਨਾ ਅੱਜ ਕੱਲ ਹਨਾ, ਪੂਰੀ ਮਿਹਨਤ ਨਾਲ ਮੱਥੇ ਇੰਨਾ ਕੋਈ ਮਾਰ ਨਹੀਂ ਸਕਦਾ ਜਿੰਨਾ ਅਸੀਂ ਮਾਰ ਕੇ ਲਿਆਉਣੇ ਆ।
ਹੂੰ, ਸਹੀ ਗੱਲ ਆ ਬਾਈ। ਹੂੰ,
ਬਹੁਤ ਪਕਾਈ ਨਾਲ ਪਸ਼ੂ ਮਿਲਦਾ, ਉਹ ਵੀ ਸਾਫ਼ ਲੱਭਣਾ ਤੇ ਵਾਜਬ ਰੇਟ 'ਚ।
ਸਹੀ ਗੱਲ ਆ ਬਾਈ। ਹੂੰ, ਅੱਗੇ ਆ।
ਬਾਕੀ ਆਪਣੀ ਥਣਾ ਦੀ ਤਸੱਲੀ ਹੁੰਦੀ ਆ ਫੁੱਲ ਓਕੇ। ਆਪਾਂ ਨਾ ਕਿਸੇ ਵੀਡੀਓ 'ਚ ਧਾਰਾ ਮਾਰ ਕੇ ਦਿਖਾਈਆਂ, ਜੇ ਜਾਂ ਤਾਂ ਲਾਈਵ 'ਚ ਬਾਈ ਕਰਦੇ ਹੁੰਦੇ ਆ ਜਾਂ ਧਾਰਾ ਨਹੀਂ ਮਾਰਦੇ ਹੁੰਦੇ।
ਠੀਕ ਆ, ਓਕੇ, ਠੀਕ ਆ ਬਾਈ, ਓਕੇ,
ਆਪਣੀ ਗਾਰੰਟੀ ਵੀ ਹੁੰਦੀ ਆ ਥਣਾ ਦੀ, ਕੋਈ ਵੀ ਦੂਰੋਂ ਨੇੜੇ ਆ ਜੇ, ਉੱਪਰੋਂ ਨੀਚੋਂ ਤੁਸੀਂ ਦੇਖਣੀ ਆ, ਥਣਾ ਦੀ ਆਪਣੀ ਗਾਰੰਟੀ ਆ।
ਠੀਕ ਆ। ਦੋ ਨੰਬਰ ਕਿਹੜਾ ਸੂਆ ਸੂਈ?
ਦੋ ਨੰਬਰ ਤੇ ਬਾਈ ਦੂਜਾ ਸੂਆ ਰਾਤ ਹੀ ਸੂਈ ਆ।
ਓਕੇ, ਬੱਚਾ ਕੀ ਦੇਤਾ ਇਹਨੇ?
ਹਾਂਜੀ, ਇਹਨੇ ਬੱਚਾ ਬਾਈ
ਬੱਚਾ ਦੇਤਾ, ਲੇਵਾ ਲੂਵਾ ਚੰਗਾ ਹਨਾ।
ਬਹੁਤ ਸੋਹਣਾ ਖਾਲੀ ਕਰੀ ਆ, ਛੇ ਸੱਤ ਕਿਲੋ ਬੌਲੀ ਚੋਈ ਵੀ ਆ ਸਵੇਰ ਦੀ।
ਓਕੇ,
ਤੇ ਬਸ ਆ ਹੁਣ ਜਿਹੜੀਆਂ ਖਾਲੀ ਕਰੀ ਜਾਂਦੇ ਆ ਨਾਲ ਦੀ ਨਾਲ ਜਲਦੀ ਚੱਲ ਪੈਂਦੀਆਂ, ਬਾਹਲਾ ਰੋਕ ਕੇ ਦੁੱਧ ਰੱਖਦੇ ਆ ਫਿਰ ਤੈਨੂੰ ਪਤਾ ਦਿਨ ਲਾ ਦਿੰਦੇ ਆ।
ਹੂੰ, ਠੀਕ ਆ ਬਾਈ, ਸਹੀ ਗੱਲ ਆ ਬਾਈ। ਥਣ ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਬਾਹਲਾ ਸੋਹਣਾ ਥਣ ਮੁੱਠੀ ਵਾਲਾ ਬਾਈ,
ਜਰਸੀ ਵੀ ਆ ਵੀ ਹਨਾ, ਪਿਓਰ ਜਰਸੀ।
ਪਿਓਰ ਜਰਸੀ ਇੱਕ ਨੰਬਰ ਪੰਜਾਬ, ਚਾਰੇ ਜਰਸੀ ਅੱਜ ਵੀਡੀਓ ਦੇ ਵਿੱਚ।
ਹੂੰ, ਚਾਰੀ ਜਰਸੀ ਨੇ, ਸਹੀ ਗੱਲ ਆ ਬਾਈ।
ਹਾਂ,
ਫੇਸ ਦੀ ਬਿਊਟੀ ਕਮਾਲ ਦੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੱਡ ਦੇ ਵਿੱਚ ਫੁੱਲ, ਤੋਰਾ ਇੱਕ ਨੰਬਰ, ਥਣ ਬਾਹਲਾ ਕੰਮ ਦਾ ਲੱਗਿਆ ਕਰਮ ਵਾਲੀ ਨੂੰ। ਹੱਥੀ ਚੋਲਿਓ ਚਾਹੇ ਮਸ਼ੀਨਾਂ ਚੋਲਿਓ, ਇੱਕ ਨੰਬਰ ਥਣ ਲੱਗਿਆ। ਬਾਕੀ ਸੂਈ ਸਵਾਈ, ਬੱਚਾ ਮਗਰ ਬੱਚਾ।
ਜੇਰਾ ਜੇਰ ਦੀ ਫੁੱਲ ਗਾਰੰਟੀ ਵੀਡੀਓ ਪਈ ਆ।
ਓਕੇ, ਠੀਕ ਆ।
ਕੀ ਮੁੱਲ ਆ ਵੀਰੇ ਜਾਇਜ਼?
ਪਝੱਤਰ ਤੇ ਬਹੱਤਰ ਹਜ਼ਾਰ ਦੀ ਬਸ ਦੇ ਦੇਣੀ ਆ।
ਚੱਕ ਬਾਈ।
ਪਚਾਸੀ ਪਚਾਸੀ ਹਜ਼ਾਰ ਹਰੇਕ ਬੰਦਾ ਮੰਗਦਾਗਾ, ਤੇ ਬਹੱਤਰ ਹਜ਼ਾਰ ਦੀ ਬਸ ਧਾਰਾਂ ਵੱਜਣੀਆਂ, ਛੋੜ ਹੋਊ ਮਰਜ਼ੀ ਦੀ।
ਸਹੀ ਗੱਲ ਆ ਬਾਈ। ਓਕੇ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਪਝੱਤਰ ਕਰਾ ਲਓ, ਬਹੱਤਰ ਹਜ਼ਾਰ ਦੀ ਵੈੜ ਦੇ ਦਿਆਂਗੇ।
ਹਾਂ, ਬਹੁਤ ਸੋਹਣੀ ਵਹਿੜ ਆ, ਮੱਥਾ ਮਾਰੋ ਜਿੱਥੋਂ ਮਰਜ਼ੀ ਬਾਈ, ਲੱਖ ਰੁਪਏ ਤੋਂ ਘੱਟ ਕੋਈ ਮੰਗਦਾ ਨਹੀਂ।
ਹੂੰ ਸਹੀ ਗੱਲ ਆ ਬਾਈ। ਹੂੰ, ਬੜੀ ਚੰਗੀ ਵੈੜ ਆ। ਅੱਗੇ ਆ ਗਈ ਤਿੰਨ ਨੰਬਰ, ਇਹ ਕਿਹੜਾ ਸੂਆ?
ਇਹ ਵੀ ਦੂਜਾ ਸੂਆ ਬਾਈ, ਛੇ ਦੰਦ ਦਾ, ਸਾਹੀਵਾਲ ਚ ਥੋੜੀ ਜਿਹੀ ਕ੍ਰਾਸ ਆ, ਜਰਸੀ ਤੇ ਸਾਹੀਵਾਲ ਦਾ, ਤੇ ਇੰਨੀ ਸੀਲ ਸਲਾਗਾ ਗੱਲ ਹੀ ਛੱਡਦੇ, ਤੇ ਚਵਾਈ ਲੱਗੀ ਆ ਮੋਟੀ ਮੋਟੀ ਧਾਰ ਨਜ਼ਾਰੇਦਾਰ।
ਠੀਕ ਆ। ਹੂੰ
ਇਹ ਅੱਜ ਸੰਦੇਹਾ ਸੂਈ ਆ ਮੰਨ ਲਾ ਅੱਧੀ ਰਾਤ ਤੋਂ ਬਾਅਦ, ਯਾਨੀ ਸਵੇਰੇ ਦੋ ਕੁ ਵਜੇ, ਜੇ ਅੱਧੀ ਫੁੱਲ ਗਾਰੰਟੀ ਵੀਡੀਓ ਪਈ ਆ।
ਓਕੇ। ਹੂੰ ਓਕੇ, ਬੱਚਾ ਬੱਚਾ ਦੇ ਦੂੰ।
ਮਗਰ ਬੱਚਾ ਜੀ, ਬਹੁਤ ਸੋਹਣਾ ਬਾਈ, ਮੁੱਠੀ ਵਾਲਾ, ਤੇ ਚਵਾਈ ਬਹੁਤ ਸੋਹਣੀ ਆ।
ਠੀਕ ਆ, ਥਣ ਥੁਣ ਬਾਹਲਾ ਚੰਗਾ, ਮੁੱਠੀ ਵਾਲਾ ਥਣ। ਠੀਕ ਆ ਬਾਈ।
ਬਾਕੀ ਚਾਰ ਪੰਜ ਕਿਲੋ ਬੋਲੀ ਕੱਢੀ ਆ ਸਵੇਰੇ, ਤੇ ਚਵਾਈ ਥਣ ਲੇਵੇ ਦੀ ਨੈਟ ਆ ਜਮਾ।
ਹੂੰ ਓਕੇ ਬਾਈ, ਕਲਰ ਬੜਾ ਚੰਗਾ ਹਨਾ।
ਮੇਰੀ ਆਦਤ ਹੁੰਦੀ ਆ ਜਾਂ ਤਾਂ ਸਵਾ ਕੇ ਵੀਡੀਓ, ਮੈਂ ਤਾਂ ਹੀ ਵੇਟ ਕਰੀ ਜਾਂਦਾ ਸੀ, ਹੁਣ ਤਿੰਨ ਹੋ ਗਈਆਂ ਸੂਈਆਂ ਤਾਂ ਅੱਜ ਪਾਈ ਆ।
ਠੀਕ ਆ ਬਾਈ। ਹੂੰ
ਫਿਰ ਐ ਹੁੰਦਾ ਬਾਈ ਹਰੇਕ ਘਰੇਲੂ ਬੰਦਾ ਹਨਾ ਆਪਦੀ ਪੂਰੀ ਤਸੱਲੀ ਨਾਲ ਪਸ਼ੂ ਲੈ ਲੈਂਦਾ।
ਸਹੀ ਗੱਲ, ਸਹੀ ਗੱਲ ਆ ਬਾਈ। ਹੂੰ
ਅੱਗੇ ਹੁਣ ਆਪਣੀ ਉਹਦੇ ਵਾਲੀ ਵੀਡੀਓ ਪਾਈ ਆ, ਦੋ ਮਿੰਟ ਚ ਸੂਈਆਂ ਵੀ ਅਸੀਂ ਦੋ ਮਿੰਟ ਚ ਵੇਚ ਗਈਆਂ
ਬਾਕੀ ਯਾਰ ਥਣ ਲੇਵੇ ਦਾ ਪਤਾ ਲੱਗ ਜਾਂਦਾ ਹਨਾ, ਚਵਾਈ ਚੋਈ ਹੋ ਗਈ ਜਦੋਂ ਮਾੜੀ ਕਿਲੋ ਦੁੱਧ।
ਸਾਰੀ ਚੀਜ਼ ਹੀ ਬਾਈ। ਹੁਣ ਇੱਕ ਦੋ ਚੀਜ਼ਾਂ ਹੀ ਹੁੰਦੀਆਂ ਵੀਰੇ ਇਹਦੇ ਚ, ਇੱਕ ਤਾਂ ਥਣਾ ਦਾ ਕੋਈ ਨੁਕਸ ਨੱਪਾ ਹੁੰਦਾਗਾ, ਇੱਕ ਜੇਰ ਦਾ, ਦੋਨੇ ਹੀ ਨਿਬੜੇ ਵੇ ਆ।
ਹੂੰ ਸਹੀ ਗੱਲ ਆ। ਠੀਕ ਆ ਬਾਈ।
ਕੀ ਕਿਸੇ ਨੂੰ ਹੁਣ ਪੈਸੇ ਲਾਉਣ ਦਾ ਕੋਈ ਦਿੱਕਤ ਹੀ ਨਹੀਂਗੀ, ਮੌਜ ਨਾਲ।
ਹੂੰ
ਰੇਟ ਵੀ ਬਿਲਕੁਲ ਵਾਜਬ ਤੇ ਚੀਜ਼ਾਂ ਵੀ ਪੂਰੀਆਂ ਤਕੜੀਆਂ। ਹਜੇ ਕੋਕ ਅੱਖ ਚੱਕ ਕੇ ਬੈਠ ਨੇ ਨਾ, ਦੋ ਚਾਰ ਦਿਨਾਂ ਚ ਹੋਰ ਹੀ ਕੁਝ ਬਣ ਜਾਣਾ।
ਹੂੰ ਇਹਦਾ ਮੁੱਲ ਜਾਇਜ਼ ਫਿਰ
ਬਸ ਪਝੱਤਰ ਤੇ ਬਹੱਤਰ ਦੀ ਵੀ ਦੇ ਦੇਣੀ ਆ, ਜਮਾਂ ਸੇਮ ਤਿੰਨਾਂ ਦੇ ਪਹਿਲੀਆਂ ਦੇ।
ਚੱਕ, ਰੇਟ ਸੇਮ ਹੀ ਅੱਜ ਹਨਾ। ਹੂੰ ਤੇ ਅੱਗੇ ਲਾਸਟ ਤੇ ਆ ਗਈ ਕਿਹੜਾ ਸੂਆ?
ਲਾਲ ਆ ਜਿਹੜੀ ਬਾਈ, ਇਹ ਜਰਸੀ ਕ੍ਰਾਸ ਦੇ ਵਿੱਚ ਆ, ਐਚ ਐਫ ਤੇ ਜਰਸੀ ਕ੍ਰਾਸ।
ਹੂੰ
ਇਹ ਵੀ ਦੂਜਾ ਸੂਆ ਸੂਈ ਹੋਈ ਆ, ਇਹਨੂੰ ਅੱਜ ਹੋ ਗਿਆ ਚੌਥਾ ਦਿਨ ਸੂਈ ਨੂੰ, ਬੱਚਾ ਇਹਦਾ ਹੋ ਬੈਠਾ।
ਠੀਕ ਆ, ਬੱਚਾ ਆ ਬੈਠਾ।
ਹਾਂਜੀ, ਸੱਤ ਕਿਲੋ ਟਾਈਮ ਦਾ ਆਪਣੇ ਇੱਥੋਂ ਚੋ ਕੇ ਲਿਜਾ ਸਕਦੇ ਹੋ, ਦਊਗੀ ਨੌ ਕਿਲੋ ਟਾਈਮ ਦਾ, ਯਾਨੀ ਅਠਾਰਾਂ ਕਿਲੋ ਦੁੱਧ।
ਠੀਕ ਆ। ਹੂੰ ਓਕੇ ਬਾਈ।
ਚੌਦਾਂ ਅੱਜ ਦੀ ਘੜੀ ਕੋਈ ਦਸ ਦਿਨ ਚੋਈ ਚੱਲੇ, ਆਪਣੀ ਫੁੱਲ ਗਾਰੰਟੀ ਆ।
ਹੂੰ ਠੀਕ ਆ ਬਾਈ।
ਚਵਾਈ ਇਹਦੀ ਕੋਈ ਜੇ ਕਿਸੇ ਨੂੰ ਹਜੇ ਪਹਿਲੀ ਵਾਰ ਗਾਂ ਰੱਖਣੀ ਆ, ਧਾਰ ਆਉਂਦੀ ਨਹੀਂ, ਉਹ ਲੈ ਜੇ ਬਸ ਬੇਫਿਕਰ ਹੋ ਕੇ।
ਹੂੰ ਓਕੇ ਬਾਈ, ਇੰਨੀ ਭੋਲੀ ਹੈ ਨਾ।
ਮੈਂ ਕਿਹਾ ਦੋ ਦੀ ਮੋਟਰ ਐ ਵੱਜਣੀਆਂ ਧਾਰਾਂ, ਦੱਸੂ ਕੁਛ।
ਹੂੰ ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਆ। ਠੀਕ ਆ ਕਿ ਨਹੀਂ?
ਅੱਜ ਹਜੇ ਬਾਰਾਂ ਵਜੇ ਤੇ ਆਥਣੇ ਆ ਕੇ ਦੇਖੋ, ਇਦੂ ਦੁੱਗਣਾ ਲੇਵਾ, ਚੀਕਾਂ ਮਾਰਦੀ ਹੂ, ਖੜਿਆ ਨਹੀਂ ਜਾਂਦਾ ਹੁੰਦਾ ਇਹ ਤੋਂ, ਇੰਨਾ ਬਣਦੀ ਆ।
ਠੀਕ ਆ ਬਾਈ। ਹੂੰ ਓਕੇ, ਕੀ ਮੁੱਲ ਆ ਫਿਰ ਜਾਇਜ਼?
ਮੁੱਲ ਪੈਂਹਠ ਤੇ ਦੇਣੀ ਬਿਆਹਠ ਦੀ, ਬਸ ਆਪਣੇ ਦਾ ਸਿਰ ਹੀ ਲੱਗਿਆ ਹੋਇਆ ਕੰਮ ਅੱਜ।
ਠੀਕ ਆ, ਮੁੱਲ ਪੈਂਹਠ ਬਾਹਠ ਹਜ਼ਾਰ ਦੀ ਬੈਠ ਬਾਈ ਕਹਿੰਦਾ ਦੇ ਦਿਆਂ। ਸਹੀ ਗੱਲ ਆ, ਜਮਾ ਖਿੱਚ ਕੇ ਮੁੱਲ ਨੇ, ਜਾਇਜ਼ ਮੁੱਲ ਨੇ। ਥਣ ਥੁਣ ਬੜਾ ਚੰਗਾ, ਨਾੜਾ ਨੂੜਾ ਫੁੱਲ ਚੰਗੀਆਂ, ਫੁੱਲ ਬਰੀਡ।
ਬਹੁਤ ਸੋਹਣਾ ਹਵਾਨਾ, ਹੱਥ ਨੂੰ ਐ ਫਸ ਜਾਣਾ ਪੂਰੀ ਫੁੱਟਬਾਲ ਵਾਂਗੂ।
ਠੀਕ ਆ।
ਤੇ ਬਾਕੀ ਜਦੋਂ ਹੁਣ ਸੂਈਆਂ ਸਵਾਈਆਂ ਇਹਨਾਂ 'ਚ ਕੋਈ ਰਹੇ ਹੀ ਨਹੀਂ ਹਨਾ ਦੱਸਣ ਵਾਲੀ ਚੀਜ਼ ਤਾਂ।
ਹੂੰ ਹੂੰ ਸਹੀ ਗੱਲ ਆ ਬਈ, ਸਾਰਾ ਕੁਝ ਸਾਹਮਣੇ ਆ ਗਿਆ ਕਿ ਨਹੀਂ?
ਹਾਂ।
ਹਾਂ, ਤੇ ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।